ਸੇਵਾ ਬਨ ਆਈ। ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ। ਜਾ ਕੈ ਮਨ ਵਸਿਆ ਨਿਰੰਕਾਰ। ਕਬੀਰ ਸੇਵਾ ਕੋ ਦੋਇ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਘਰ ਮੇਰੀ। ਸੋ ਕਹੋ ਟਲ ਗੁਰ ਸੇਵੀਐ,
ਅਹਨਿਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ
ਸਿਫਤ ਖਸਮ ਦੀ,
ਨੂਰ ਅਰਸੋਂ ਕੁਰਸੋਂ ਝਟੀਐ।
ਤੁਧ
ਤੁਧ ਡਿਠੇ ਸੱਚੇ ਪਾਤਸ਼ਾਹ,
ਮਲ ਜਨਮ ਜਨਮ ਦੀ
ਕਟੀਐ। ਸੱਜਣ ਸੱਚਾ ਪਾਤਸ਼ਾਹ,
ਸਿਰ ਸ਼ਾਹਾਂ ਦੇ,
ਸਿਰ ਸ਼ਾਹਾਂ ਦੇ ਸ਼ਾਹੋ।
ਜਿਸ ਪਾਸ,
ਜਿਸ ਪਾਸ ਬੈਠਿਆ ਸੋਹੀਐ,
ਸਭਨਾ
ਸਭਨਾ ਦਾ ਵੇਸਾਹੁ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਸਭਨਾ ਦਾ
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ
ਚਬਰ ਛਤਰ
ਚਬਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ, ਜੋ ਅੱਜ ਪੂਰਨ ਪੁਰਖ ਮਹਾਨ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਦੀ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅਗੰਮੀ ਦਰਬਾਰ ਦੀਆਂ ਆਪਾਂ ਸਾਰੇ ਹਾਜ਼ਰੀਆਂ ਭਰ ਰਹੇ ਹਾਂ। ਔਰ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਮਿਹਰ ਕੀਤੀ ਹੈ, ਜੋ ਅੱਜ ਅੰਮ੍ਰਿਤ ਵੇਲੇ ਮੁੱਖ ਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ। ਇਹ ਪਾਵਨ ਪਵਿੱਤਰ ਅਮੋਲਕ ਬਚਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਕ 633 ਅਤੇ 634 ਦੇ ਉੱਪਰ ਸੁਭਾਏਮਾਨ ਹੈ। ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਰਾਗ ਸੋਰਠ ਦੇ ਅੰਦਰ ਇਹ ਪਾਵਨ ਬਚਨ ਸੁਭਾਏਮਾਨ ਹਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਇੱਕ ਪੂਰਨ ਪੁਰਖ ਦੇ ਜੀਵਨ ਦੀ ਵਿਆਖਿਆ ਕਰਕੇ ਸਾਨੂੰ ਸਮਝਾਉਂਦੇ ਨੇ ਕਿ ਪੂਰਨ ਪੁਰਖ ਦੇ ਅੰਦਰ ਦਾ ਭਾਵ ਕੀ ਹੈ। ਮਹਾਰਾਜ ਆਰੰਭਤਾ ਕਰਦੇ ਨੇ ਕਿ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜਿਹੜਾ ਮਨੁੱਖ ਦੁੱਖ ਆਉਣ ਦੇ ਬਾਵਜੂਦ ਵੀ ਦੁਖੀ ਨਹੀਂ ਹੁੰਦਾ, ਘਬਰਾਉਂਦਾ ਨਹੀਂ। ਤੇ ਮਹਾਰਾਜ ਅੱਗੇ ਮਿਹਰ ਕਰਦੇ ਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਨਾ ਸੁੱਖਾਂ ਵਿੱਚ, ਨਾ ਮੋਹ ਵਿੱਚ, ਨਾ ਡਰ ਵਿੱਚ ਖਚਤ ਹੁੰਦਾ ਏ। ਤੇ ਮਹਾਰਾਜ ਕਹਿੰਦੇ, ਕੰਚਨ ਮਾਟੀ ਮਾਨੈ, ਉਹ ਸੋਨੇ ਨੂੰ ਵੀ ਮਿੱਟੀ ਕਰਕੇ ਜਾਣਦਾ ਹੈ। ਇਹਨਾਂ ਪਹਿਲੀਆਂ ਦੋ ਪੰਕਤੀਆਂ ਵਿੱਚ ਸਤਿਗੁਰੂ ਜੀ ਨੇ ਮਨੁੱਖ ਦੇ ਜੀਵਨ ਦੇ ਅੰਦਰਲੇ ਭਾਵ ਨੂੰ ਪ੍ਰਗਟ ਕੀਤਾ ਹੈ। ਪਹਿਲੀ ਗੱਲ, ਇਹ ਕਦੇ ਨਹੀਂ ਮਹਾਰਾਜ ਨੇ ਕਿਹਾ ਵੀ ਜਿਹੜਾ ਨਾਮ ਜਪਦਾ ਹੈ ਉਹਨੂੰ ਦੁੱਖ ਆਉਂਦਾ ਨਹੀਂ। ਮਹਾਰਾਜ ਕਹਿੰਦੇ ਦੁੱਖ ਤੇ ਆਵੇਗਾ, ਪਰ ਜੇ ਤੂੰ ਨਾਮ ਜਪਿਆ ਹੋਵੇਗਾ, ਤੈਨੂੰ ਦੁੱਖ ਦੇ ਵਿੱਚ ਹੱਸ ਕੇ ਜ਼ਿੰਦਗੀ ਕਿਵੇਂ ਜਿਉਣੀ ਏ, ਇਹ ਜੁਗਤੀ ਵਾਹਿਗੁਰੂ ਦਾ ਨਾਮ ਦੱਸ ਦੇਵੇਗਾ। ਜਿਨ੍ਹਾਂ ਦੇ ਚਿਹਰਿਆਂ ਤੇ ਹਾਸੇ ਨੇ, ਜਿਨ੍ਹਾਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ, ਇਹਨਾਂ ਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਦੁੱਖ ਨਹੀਂ। ਬਹੁਤ ਵੱਡੇ ਦੁੱਖ ਨੇ, ਪਰ ਸਤਿਗੁਰੂ ਨੇ ਕਿਰਪਾ ਕਰਕੇ ਉਹਨਾਂ ਨੂੰ ਦੁੱਖਾਂ ਦੇ ਵਿੱਚ ਆਪਣੇ ਆਪ ਨੂੰ ਖੁਸ਼ ਰੱਖਣ ਦੀ ਇੱਕ ਜੁਗਤੀ ਪ੍ਰਮਾਤਮਾ ਨੇ ਬਖਸ਼ ਕਰ ਦਿੱਤੀ ਹੈ। ਮਹਾਰਾਜ ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜਿਹੜਾ ਦੁੱਖਾਂ ਦੇ ਵਿੱਚ ਵੀ ਦੁਖੀ ਨਹੀਂ ਹੁੰਦਾ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਸੁੱਖ ਤੇ ਸਨੇਹਾਂ ਦਾ ਭੈ ਕੋਈ ਨਹੀਂ। ਮਹਾਰਾਜ ਕਹਿੰਦੇ, ਕੰਚਨ ਮਾਟੀ ਮਾਨੈ, ਉਹ ਬਗਾਨੇ ਸੋਨੇ ਨੂੰ ਵੀ ਮਿੱਟੀ ਕਰਕੇ ਜਾਣਦਾ ਹੈ। ਸੋਨੇ ਨੂੰ ਮਿੱਟੀ ਕਰਕੇ ਜਾਣਨ ਦਾ ਮਤਲਬ ਇਹ ਨਹੀਂ ਵੀ ਸਾਡੇ ਕੋਲ ਜਿਹੜਾ ਸੋਨਾ ਹੈ, ਮੈਂ ਕਹਾਂ ਜੀ ਇਹ ਤੇ ਮਿੱਟੀ, ਇਹਨੂੰ ਸੁੱਟ ਹੀ ਦਿਆਂ। ਨਹੀਂ, ਸਤਿਗੁਰੂ ਕਹਿੰਦੇ ਜਿਹਦੇ ਤੇ ਤੇਰਾ ਹੱਕ ਕੋਈ ਨਹੀਂ, ਜਿਹੜੀ ਤੇਰੀ ਅਮਾਨਤ ਨਹੀਂ, ਤੂੰ ਬਗਾਨੀ ਅਮਾਨਤ ਨੂੰ ਮਿੱਟੀ ਕਰਕੇ ਜਾਣ, ਉਹ ਭਾਵੇਂ ਕੀਮਤੀ ਸੋਨਾ ਹੀ ਕਿਉਂ ਨਾ ਹੋਵੇ। ਕਿਉਂਕਿ ਇੱਥੇ ਮਹਾਰਾਜ ਨੇ ਸੋਨੇ ਨੂੰ ਮਿੱਟੀ ਕਰਕੇ ਜਾਣਨ ਦਾ ਇੱਕ ਦ੍ਰਿਸ਼ਟਾਂਤ ਦਿੱਤਾ ਹੈ। ਜਿਵੇਂ ਆਪਾਂ ਆਮ ਇਹ ਗੱਲ ਕਹਿ ਦਿੰਦੇ ਆ ਵੀ ਭਾਈ ਜਿਹੜੇ ਘਰ ਦਾ ਲੂਣ ਖਾਧਾ ਹੋਵੇ ਉਹ ਕਦੇ ਹਰਾਮ ਨਹੀਂ ਕਰੀਦਾ। ਹੁਣ ਇਹਦਾ ਮਤਲਬ ਇਹ ਥੋੜ੍ਹੀ ਏ ਵੀ ਜਿਹੜੇ ਘਰ ਦੀ ਖੰਡ ਖਾਧੀ ਹੋਵੇ ਉਹ ਹਰਾਮ ਕਰ ਦੇਣੀ ਚਾਹੀਦੀ ਏ। ਇਹਦਾ ਮਤਲਬ ਇਹ ਥੋੜ੍ਹੀ ਏ ਕਿ ਜਿਸ ਘਰ ਦੀਆਂ ਮਿਰਚਾਂ ਖਾਧੀਆਂ ਹੋਣ ਉਹ ਹਰਾਮ ਕਰ ਦੇਣੀਆਂ ਚਾਹੀਦੀਆਂ ਨੇ। ਨਹੀਂ, ਲੂਣ ਖਾ ਕੇ ਹਰਾਮ ਨਾ ਕਰਨਾ ਇੱਕ ਦ੍ਰਿਸ਼ਟਾਂਤ, ਇੱਕ ਪ੍ਰਤੀਕ ਹੈ, ਕਿਉਂਕਿ ਲੂਣ ਸਭ ਤੋਂ ਸਸਤੀ ਵਸਤੂ ਹੈ ਸਾਡੀ ਰਸੋਈ ਦੇ ਵਿੱਚ, ਸਭ ਤੋਂ ਸਸਤਾ ਪਦਾਰਥ ਹੈ। ਤੇ ਸਿਆਣੇ ਕਹਿੰਦੇ ਨੇ, ਜੇ ਕਿਸੇ ਦੇ ਘਰ ਦੀ ਸਸਤੀ ਤੋਂ ਸਸਤੀ ਚੀਜ਼ ਵੀ ਤੂੰ ਖਾ ਲਵੇਂ ਨਾ, ਉਹਨੂੰ ਹਰਾਮ ਨਾ ਕਰੀਂ, ਕਿਉਂਕਿ ਕਿਸੇ ਦਾ ਖਾ ਕੇ ਹਰਾਮ ਕਰਨ ਵਾਲਾ ਬੰਦਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੋ ਸਕਦਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਜੇ ਪੈਸੇ ਬੰਦਾ ਖਾ ਲਵੇ ਉਹ ਹਰਾਮ ਕਰ ਦੇਵੇ, ਨਹੀਂ। ਕਹਿਣ ਤੋਂ ਭਾਵ ਕਿ ਸਸਤੀ ਤੋਂ ਸਸਤੀ ਚੀਜ਼ ਵੀ ਜੇ ਕਿਸੇ ਦੇ ਘਰ ਦੀ ਖਾਧੀ ਹੈ ਤੇ ਉਹਨੂੰ ਹਰਾਮ ਨਾ ਕਰੀਂ, ਉਹਦੇ ਨਾਲ ਬੇਈਮਾਨੀ ਨਾ ਕਰੀਂ। ਇੱਥੇ ਮਹਾਰਾਜ ਕਹਿੰਦੇ, ਕੰਚਨ ਮਾਟੀ ਮਾਨੈ, ਤੇਰਾ ਅੰਦਰ ਇੰਨਾ ਕੁ ਦ੍ਰਿੜ, ਇੰਨਾ ਕੁ ਨਿਸ਼ਚੇ ਵਿੱਚ ਆ ਜਾਵੇ ਕਿ ਤੇਰੇ ਸਾਹਮਣੇ ਪਰਾਈ ਅਮਾਨਤ, ਕੀਮਤੀ ਤੋਂ ਕੀਮਤੀ ਸੋਨਾ ਵੀ ਕਿਉਂ ਨਾ ਪਿਆ ਹੋਵੇ, ਤੇਰੇ ਵਾਸਤੇ ਉਹ ਮਿੱਟੀ ਹੈ। ਦਿੱਲੀ ਦੇ ਇੱਕ ਮਹਾਂਪੁਰਖ ਹੋਏ ਨੇ ਸੰਤ ਤੁਕਾਰਾਮ ਜੀ। ਕਹਿੰਦੇ ਬੜੇ ਭਜਨੀਕ ਪੁਰਖ ਹੋਏ ਨੇ, ਸੱਚਮੁੱਚ ਪਰਮਾਤਮਾ ਦੀ ਬੰਦਗੀ ਦੇ ਨਾਲ ਲੀਨ ਰਹਿਣ ਵਾਲੇ ਨੇ। ਅੰਮ੍ਰਿਤ ਵੇਲੇ ਉੱਠੇ ਨੇ, ਜਮਨਾ ਦੇ ਕਿਨਾਰੇ ਤੇ ਉਹ ਪਰਮਾਤਮਾ ਦੀ ਭਗਤੀ, ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਰੂਟੀਨ ਵਿੱਚ ਡੇਲੀ ਜਾਂਦੇ ਨੇ। ਨਾਲ ਉਹਨਾਂ ਦੀ ਪਤਨੀ ਵੀ ਏ। ਅੱਜ ਕਹਿੰਦੇ ਜਦੋਂ ਅੰਮ੍ਰਿਤ ਵੇਲੇ ਪਰਮਾਤਮਾ ਦੀ ਬੰਦਗੀ ਇਬਾਦਤ ਕਰਕੇ ਵਾਪਸ ਪਰਤਦੇ ਪਏ ਆ ਨਾ, ਤੇ ਅੱਗੇ ਅੱਗੇ ਸੰਤ ਤੁਕਾਰਾਮ ਜੀ ਨੇ ਤੇ ਪਿੱਛੇ ਪਿੱਛੇ ਉਹਨਾਂ ਦੀ ਪਤਨੀ ਤੁਰੀ ਆ ਰਹੀ ਹੈ। ਸੰਤ ਤੁਕਾਰਾਮ ਜੀ ਦੀ ਨਿਗਾਹ ਪਈ ਵੀ ਕਿਸੇ ਔਰਤ ਦੇ ਸੋਨੇ ਦੇ ਗਹਿਣੇ ਸੀ ਤੇ ਉਹ ਡਿੱਗੇ ਪਏ ਨੇ, ਸੋਨਾ ਡਿੱਗਾ ਪਿਆ ਹੈ। ਸੰਤ ਤੁਕਾਰਾਮ ਜੀ ਦੇ ਮਨ ਵਿੱਚ ਖਿਆਲ ਆਇਆ ਵੀ ਮਨਾ, ਪਿੱਛੇ ਤੇਰੀ ਪਤਨੀ ਤੁਰੀ ਆਉਂਦੀ ਏ, ਤੂੰ ਰੱਬ ਦੀ ਬੰਦਗੀ ਕਰਕੇ ਆਇਆ ਏ, ਇਹ ਨਾ ਹੋਵੇ ਕਿ ਤੇਰੀ ਪਤਨੀ ਸੋਨੇ ਦੇ ਗਹਿਣੇ ਵੇਖੇ ਤੇ ਉਹਦੇ ਮਨ ਵਿੱਚ ਲਾਲਚ ਆਵੇ ਤੇ ਉਹ ਸੋਨਾ ਚੁੱਕਣ ਲੱਗ ਪਵੇ।
ਕਿਉਂਕਿ ਔਰਤਾਂ ਦਾ ਗਹਿਣਿਆਂ ਨਾਲ ਬਹੁਤ ਲਗਾਵ ਹੁੰਦਾ ਹੈ, ਕੁਦਰਤੀ ਹੈ, ਉਹ ਗਹਿਣਿਆਂ ਨਾਲ ਬਹੁਤ ਪਿਆਰ ਕਰਦੀਆਂ ਨੇ। ਸੰਤ ਤੁਕਾਰਾਮ ਕਹਿੰਦੇ ਵੀ ਇਹ ਨਾ ਹੋਵੇ ਤੇਰੀ ਪਤਨੀ ਸੋਨਾ ਚੁੱਕ ਲਵੇ, ਇਹਦੇ ਤੇ ਚਾਰ ਬੁੱਕ ਭਰ ਕੇ ਮੈਂ ਰੇਤਾ ਦੇ ਪਾ ਦੇਣਾ ਵਾਂ। ਕਹਿੰਦੇ ਸੰਤ ਤੁਕਾਰਾਮ ਜਦੋਂ ਉਹ ਮਿੱਟੀ ਰੇਤਾ ਦੇ ਬੁੱਕ ਭਰ ਕੇ ਉਹ ਸੋਨੇ ਦੇ ਗਹਿਣੇ ਤੇ ਸੁੱਟਦੇ ਪਏ ਨੇ ਨਾ, ਇੰਨੇ ਚਿਰ ਨੂੰ ਉਹਨਾਂ ਦੀ ਪਤਨੀ ਆ ਜਾਂਦੀ ਏ ਤੇ ਸ਼ਬਦ ਇਹ ਕਹਿੰਦੀ ਏ ਜੀ, ਕਹਿੰਦੀ, ਸੰਤ ਜੀ, ਮਿੱਟੀ ਤੇ ਮਿੱਟੀ ਕਿਉਂ ਪਾਈ ਆਉਂਦੇ ਹੋ? ਤੇ ਸੰਤ ਤੁਕਾਰਾਮ ਦੇ ਹੱਥ ਵਿੱਚੋਂ ਉਹ ਮਿੱਟੀ ਛੁੱਟ ਗਈ। ਕਹਿਣ ਲੱਗਾ, ਓ ਤੁਕਾਰਾਮ, ਸਾਰੀ ਉਮਰ ਇਸੇ ਗੱਲ ਦੇ ਮਾਣ ਵਿੱਚ ਜ਼ਿੰਦਗੀ ਜਿਉਂਦਾ ਰਿਹਾ ਕਿ ਮੈਂ ਬੜਾ ਭਜਨੀਕ, ਮੈਂ ਬੜਾ ਸੰਤ ਹਾਂ, ਪਰ ਤੇਰੇ ਨਾਲੋਂ ਵੱਡੀ ਸੰਤ ਤੇ ਤੇਰੀ ਪਤਨੀ ਨਿਕਲੀ। ਤੇਰੀਆਂ ਅੱਖਾਂ ਨੇ ਸੋਨਾ ਵੇਖਿਆ, ਤੇਰੀਆਂ ਅੱਖਾਂ ਨੇ ਤੇਰੇ ਅੰਦਰ ਨੂੰ ਕਿਹਾ ਵੀ ਇਹ ਸੋਨਾ ਏ, ਇਹਦੀ ਕੀਮਤ ਹੈ, ਇਹਦਾ ਮੁੱਲ ਹੈ। ਪਤਨੀ ਨੇ ਵੇਖਿਆ, ਕਹਿੰਦੀ, ਮਿੱਟੀ ਤੇ ਮਿੱਟੀ ਕਿਉਂ ਪਾਈ ਆਉਂਦੀ? ਇਹ ਅੰਦਰ ਦੀ ਬੜੀ ਪਰਮ ਅਵਸਥਾ ਦੀ ਖੇਡ ਹੈ, ਜਿੱਥੇ ਜਾ ਕੇ ਬੰਦਾ ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਕਹਿਣ ਲੱਗੇ ਜਿੱਥੇ ਜਾ ਕੇ ਪਰਾਈ ਵਸਤੂ ਤੇ ਆਪਣਾ ਹੱਕ ਜਮਾਉਣ ਦੀ ਬੰਦੇ ਦੇ ਅੰਦਰ ਦੀ ਬਿਰਤੀ ਜਿਹੜੀ ਹੈ ਉਹ ਸਦਾ ਲਈ ਖਤਮ ਹੋ ਜਾਂਦੀ ਹੈ। ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹੈ ਔਰ ਬਹੁਤਾਤ ਵਿੱਚ ਅਸੀਂ ਇਸੇ ਗੱਲ ਤੋਂ ਹੀ ਅਣਜਾਣ ਆ ਵੀ ਇਹ ਜੋੜ ਮੇਲਾ ਕਿਉਂ ਮਨਾਇਆ ਜਾਂਦਾ ਹੈ। 5, 6 ਤੇ 7 ਅਕਤੂਬਰ ਇਹ ਜੋੜ ਮੇਲਾ ਠੱਠਾ ਸਾਹਿਬ ਦੀ ਪਾਵਨ ਧਰਤੀ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਔਰ ਇਸ ਹਫ਼ਤੇ ਦੇ ਵਿੱਚ 40 ਤੋਂ 50 ਲੱਖ ਲੋਕ ਜਿਹੜੇ ਨੇ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਅੱਗੇ ਜਾ ਕੇ ਨਤਮਸਤਕ ਹੁੰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਨੂੰ ਸੀਸ ਝੁਕਾਉਂਦੇ ਨੇ ਔਰ ਤਰ੍ਹਾਂ ਤਰ੍ਹਾਂ ਦੀ ਸੇਵਾ, ਲੰਗਰਾਂ ਦੀ ਸੇਵਾ ਕਰਦੇ ਨੇ। ਹੈਰਾਨੀ ਦੀ ਗੱਲ ਇਹ ਹੈ, ਅੱਜ ਕਈ ਸਾਲ ਹੋ ਗਏ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਮਨਾਉਂਦਿਆਂ ਨੂੰ, ਸਾਨੂੰ ਇਹ ਹੀ ਨਹੀਂ ਪਤਾ ਵੀ ਇਹ ਜੋੜ ਮੇਲਾ ਹੈ ਕਾਹਦੇ ਵਾਸਤੇ ਹੈ। ਕੋਈ ਕਹਿੰਦਾ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਹੋਇਆ ਹੋਵੇਗਾ, ਕੋਈ ਕਹਿੰਦਾ ਬਾਬਾ ਬੁੱਢਾ ਸਾਹਿਬ ਜੀ ਨੇ ਸਰੀਰ ਛੱਡਿਆ ਹੋਵੇਗਾ। ਮੈਂ ਬੇਨਤੀ ਕਰਾਂ, ਇਹ ਜਿਹੜਾ 5, 6 ਤੇ 7 ਅਕਤੂਬਰ ਨੂੰ ਜੋੜ ਮੇਲਾ ਹੈ ਨਾ ਜੀ, ਇਹਦਾ ਸੰਬੰਧ ਨਾ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਨ ਦੇ ਨਾਲ ਹੈ, ਨਾ ਹੀ ਇਹਦਾ ਸੰਬੰਧ ਬਾਬਾ ਜੀ ਦੇ ਚੋਲਾ ਛੱਡਣ ਦੇ ਨਾਲ ਹੈ। ਇਹ ਜਿਹੜਾ ਦਿਹਾੜਾ, ਜਿਹਨੂੰ ਬੀੜ ਬਾਬਾ ਬੁੱਢਾ ਸਾਹਿਬ ਕਹਿੰਦੇ ਆ, ਪਿੰਡ ਠੱਠਾ ਹੈ ਝਬਾਲ ਦੇ ਲਾਗੇ, ਇਹ ਜਿਹੜਾ ਨਗਰ, ਇਹ ਜਿਹੜਾ ਜੋੜ ਮੇਲਾ ਹੈ, ਇਹ ਉਸ ਦਿਨ ਦੀ ਯਾਦ ਵਿੱਚ ਹੈ ਜਦੋਂ ਮਾਤ ਗੰਗਾ ਜੀ ਨੇ ਆ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਤੇ ਉਸ ਦਿਨ ਨੂੰ ਸਮਰਪਿਤ ਹੈ। ਮੈਂ ਥੋੜਾ ਜਿਹਾ ਇਤਿਹਾਸ ਪਿੱਛੋਂ ਸ਼ੁਰੂ ਕਰਾਂ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਬਾਦਸ਼ਾਹ ਅਕਬਰ ਆਇਆ ਹੈ, ਸਤਿਗੁਰਾਂ ਨੇ ਹੁਕਮ ਕੀਤਾ ਕਿ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕ, ਫਿਰ ਤੈਨੂੰ ਦਰਸ਼ਨਾਂ ਦੀ ਦਾਤ ਪ੍ਰਾਪਤ ਹੋਵੇਗੀ। ਜੇ ਪੰਗਤ ਵਿੱਚ ਬਹਿ ਕੇ ਲੰਗਰ ਨਹੀਂ ਛਕ ਸਕਦਾ ਤੇ ਤੈਨੂੰ ਦਰਸ਼ਨ ਵੀ ਨਹੀਂ ਹੋਣਗੇ। ਉਹਨੇ ਪੰਗਤ ਵਿੱਚ ਬੈਠ ਕੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਲੰਗਰ ਛਕਿਆ ਔਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕੀਤੇ ਨੇ। ਔਰ ਜਦੋਂ ਸਤਿਗੁਰਾਂ ਦੇ ਦੀਦਾਰ ਕੀਤੇ ਨਾ।